ਭਲਵਾਨ ਦੀ ਖੁਰਾਕ ਤਿਆਰ ਹੁੰਦੀ ਆ।
ਆ ਭਲਵਾਨ।
ਕਿਲੋ ਮੂੰਗਫਲੀ। ਹੈ ਜੋਗੇ?
ਹਾਂ ਜੀ।
ਭਲਵਾਨ ਦੀ ਖੁਰਾਕ ਤਿਆਰ ਹੁੰਦੀ ਆ।
ਆ ਦੇਖੋ, ਸਾਹਮਣੇ ਸਮਾਨ ਕਢਾ ਲਿਆ ਆਪਾਂ।
ਮਗਜ ਖਰਬੂਜਾ।
ਹੁਣ ਤਾਂ ਇਹ ਬਸ ਆਪਣੀ ਸਿਹਤ ਤੇ ਧਿਆਨ ਰੱਖੇ। ਜੇ ਜੇ ਟਾਈਮ ਪਿੰਨਾ ਖਾਣਾ, ਪਿੰਨੀ ਖਾਵੇ ਵੱਟ ਕੇ ਆਪਣੀ। ਹੈਲੋ।
ਹੌਸਲਾ ਨਹੀਂ ਛੱਡਣਾ, ਇਹ ਚੀਜ਼ ਦੱਬ ਕੇ ਖਾਣੀ ਆ ਸਾਰੀ ਆਪਾਂ ਨੇ, ਠੀਕ ਆ? ਖਾ ਕੇ ਸੌਣਾ ਨਹੀਂ।
ਮਿਹਨਤ ਕਰਨੀ ਆ।
ਜੇ ਨਹੀਂ ਖਾਧੀ, ਇਹ ਤਾਂ ਯਾਦ ਕਰਨੀ ਸਾਨੂੰ।
ਓਕੇ, ਤੇ ਮੈਂ ਗੱਲ ਕਰਦਾ ਸੀ ਖੁਰਾਕ ਦੀ। ਇਹ ਖੁਰਾਕ ਸਾਰੀ ਤਿਆਰ ਹੋਈ ਆ, ਜੇ ਅਸਲ ਵਿੱਚ ਦੇਖਿਆ ਜਾਵੇ ਤਾਂ 5000 ਰੁਪਏ ਲੱਗ ਗਿਆ, ਕਿਉਂਕਿ 2 ਕਿਲੋ ਇਹਦੇ ਵਿੱਚ ਦੇਸੀ ਘਿਓ ਪਾਇਆ ਸੀ ਤੇ 3100 ਰੁਪਏ ਦਾ ਆਇਆ ਸਾਡਾ ਸਮਾਨ। ਕੀ ਕੀ ਆਇਆ, ਧਿਆਨ ਨਾਲ ਸੁਣ ਲਓ। ਇਹਦੇ ਵਿੱਚ ਕਿਲੋ ਬਦਾਮ, ਕਿਲੋ ਅਸੀਂ ਪਾਈ ਕੱਚੀ ਮੂੰਗਫਲੀ, ਕਿਲੋ ਪਾਏ ਭੁੱਜੇ ਹੋਏ ਛੋਲੇ, ਤੇ ਉਸ ਤੋਂ ਬਾਅਦ 250 ਗ੍ਰਾਮ ਪਾਏ ਫੁੱਲ ਕਿਹੜੇ ਹੁੰਦੇ ਨੇ ਮਖਾਣੇ ਜਿਹੇ, ਫੁੱਲ ਪਤਾਸੇ ਕਹਿੰਦੇ ਨੇ ਮੇਬੀ ਉਹਨਾਂ ਨੂੰ, ਮਖਾਣੇ ਜਿਹੇ ਹੁੰਦੇ ਨੇ ਉਹ। ਤੇ ਉਸ ਤੋਂ ਬਾਅਦ ਇੱਕ ਲੜੀ ਪਾਈ ਅੰਜੀਰ ਦੀ, ਤੇ ਇੱਕ ਡੱਬਾ ਪਾਇਆ ਆਪਾਂ ਨੇ ਖਜੂਰਾਂ ਦਾ। ਉਸ ਤੋਂ ਬਾਅਦ ਹੋਰ ਅਸੀਂ ਪਾਇਆ ਪੰਜ ਤਰ੍ਹਾਂ ਦੇ ਮਗਜ਼, ਤੇ ਥੋੜ੍ਹੀਆਂ ਜਿਹੀਆਂ ਇਲਾਇਚੀਆਂ ਪਾਈਆਂ ਨੇ ਤੇ ਥੋੜ੍ਹੀ ਜਿਹੀ ਸੌਂਫ ਪਾਈ ਆ, ਕਿਉਂਕਿ ਇਹ ਜ਼ਿਆਦਾ ਗਰਮ ਸਮਾਨ ਇਹਨੇ ਕਦੇ ਖਾਧਾ ਨਹੀਂ ਗਾ, ਮੈਨੂੰ ਐਂ ਸੀ ਵੀ ਜ਼ਿਆਦਾ ਗਰਮੀ ਨਾ ਪੈ ਜਾਵੇ। ਮੈਂ ਆਪਣੇ ਵਾਲੇ ਸਮਾਨ 'ਚ ਕੁਛ ਨਹੀਂ ਪਾਇਆ ਇੱਦਾਂ ਦਾ, ਮੈਂ ਸੌਂਫ ਤੇ ਮਖਾਣੇ ਮਖੂਣੇ ਨਹੀਂ ਪਾਏ, ਇਲਾਇਚੀਆਂ ਪਾਈਆਂ ਸੀਗੀਆਂ। ਤੇ ਟੋਟਲ ਆਈਟਮਾਂ ਹੋ ਗਈਆਂ ਇਹ 15, ਤੇ ਸਮਾਨ ਬਣ ਗਿਆ ਕਾਫੀ। ਉਸ ਤੋਂ ਬਾਅਦ ਅਸੀਂ ਇਹਨੂੰ ਸਾਰਿਆਂ ਨੂੰ ਮਿਕਸੀ ਵਿੱਚ ਪੀਸ ਕੇ, ਉਸ ਤੋਂ ਬਾਅਦ ਦੇਗੀ ਵਿੱਚ ਪਾ ਕੇ ਥੋੜ੍ਹਾ ਜਿਹਾ ਸੇਕ ਲਵਾ ਕੇ ਹਲਕਾ ਜਿਹਾ ਬਰਾਊਨ ਕਰ ਲਿਆ, ਕਿਉਂਕਿ ਫਿਰ ਮੌਸਮ ਇੱਦਾਂ ਦਾ ਮੌਚਰ ਆ ਵੀ ਇਹਨੇ ਖਰਾਬ ਹੋ ਜਾਣਾ ਸੀਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾਇਆ 2 ਕਿਲੋ ਦੇਸੀ ਘਿਓ। ਦੇਸੀ ਘਿਓ 2 ਕਿਲੋ ਪਾ ਕੇ ਤੇ ਫਿਰ ਇਹਦੀਆਂ ਵੱਟੀਆਂ ਸੀ ਪਿੰਨੀਆਂ, ਪਿੰਨੀਆਂ ਵੱਟੀਆਂ ਗਈਆਂ 90। ਤੇ ਹੁਣ 90 ਪਿੰਨੀਆਂ ਨੂੰ ਦੋ ਦੇ ਹਿਸਾਬ ਨਾਲ ਖਾਊਗੇ ਤਾਂ 45 ਦਿਨ ਦਾ ਇਹਦਾ ਸਾਰਾ ਸਿਸਟਮ ਖਾਣ ਪੀਣ ਦਾ ਬਣ ਗਿਆ। ਤੇ ਜਿਨ੍ਹਾਂ ਨੇ ਕੋਈ ਲੱਕ ਦਰਦ ਕਰਦਾ ਰਹਿੰਦਾ ਕਿਸੇ ਦਾ, ਜਾਂ ਸਰੀਰ ਡਿੱਗੂ ਡਿੱਗੂ ਕਰਦਾ, ਉਹਨਾਂ ਲਈ ਸਭ ਤੋਂ ਬੈਸਟ ਖੁਰਾਕ ਹੈ ਇਹ। ਇਹ ਤੋਂ ਵਧੀਆ ਖੁਰਾਕ ਹੋਰ ਹੋ ਨਹੀਂ ਸਕਦੀ। ਹਾਂ, ਤੁਸੀਂ ਉਹਦੇ ਵਿੱਚ 2-3 ਹਜ਼ਾਰ ਰੁਪਏ ਹੋਰ ਪਾ ਲਓ ਤਾਂ ਉਹਦੇ ਵਿੱਚ ਆਪਾਂ ਚੀਜ਼ਾਂ ਹੋਰ ਐਡ ਕਰ ਸਕਦੇ ਹਾਂ। ਜੇ ਕਿਸੇ ਨੇ ਪੁੱਛਣਾ ਹੋਊਗਾ ਤਾਂ ਕੋਈ ਵੀ ਕਮੈਂਟ ਕਰਕੇ ਜਾਂ ਮੈਸੇਜ ਕਰਕੇ ਇੰਸਟਾਗ੍ਰਾਮ ਤੇ ਜਾਂ ਕਿਸੇ ਕੋਲ ਨੰਬਰ ਹੈਗਾ ਮੇਰਾ ਤਾਂ ਮੈਨੂੰ ਪੁੱਛ ਸਕਦਾ। ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰ ਦਿਆ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ।
ਜੰਟੇ ਭਲਵਾਨ ਦੀ ਖੁਰਾਕ ਤਿਆਰ ਹੁੰਦੀ ਆ। ਆਹ ਦੇਖੋ, 14 ਚੀਜ਼ਾਂ।
16 ਨੇ।
14 ਨੇ।
16 ਨੇ।
ਜੱਟ ਦੇ 14 ਨੇ।
ਨਾ, ਵੀਰੇ ਦੇ 14 ਨੇ, ਆਪਣੇ 16 ਨੇ।
ਕਾਹਨੂੰ 14 ਨੇ?
ਉਹ 15ਵੀਂ ਚੀਜ਼ ਆ।
ਉਹ 12ਵੀਂ ਆ। ਇਹ ਆਪਣੇ
15 ਨੇ।
ਜਾਂ ਉੱਥੇ ਸਮਾਨ ਪੈਣ ਲੱਗਿਆ ਸੀ ਨਾ।
ਮੈਂ ਦੋ ਕਢਾਈਆਂ।
14 ਉਹਦੀ ਨਿਕਲੀਆਂ ਨੇ।
ਹਾਂ, ਮੈਂ ਦੋ ਕਢਾ ਇੱਕ ਖਜੂਰਾਂ ਐਡ ਕਰਤੀਆਂ।
ਦੀਆਂ। ਕਢਾਈਆਂ ਨੇ, 12 ਬਣੇ।
4, 5, 6, 7, 8, 9, 10, 11, 12, 13, 14, 15, 16, 17।
ਉਹ ਤਾਂ ਹੁਣ ਤੂੰ ਪੁਰਾਣੀਆਂ ਵਿੱਚ ਤੇ ਕੋ ਪਈਆਂ ਦੀ ਆ ਚੀਜ਼ਾਂ।
ਉਹ ਤਾਂ ਮਿਕਸ ਨੇ ਦੋ, ਉਹ ਤਾਂ ਨਾ ਗਣੀ ਵੀ ਨਹੀਂ ਆਪਾਂ ਨੇ, ਉਹ ਦੋ ਤਾਂ ਹੀ ਸਾਈਡ ਤੇ ਕੱਢ ਕੇ ਰੱਖਦੀਆਂ ਸੀ ਮੈਂ।
ਪਤਾ ਨਹੀਂ ਕਦੋਂ ਵਿੱਚ ਕਰ ਵੀ ਗਿਆ।
ਬਹੁਤ ਬਹੁਤ ਰੰਗਿਆ ਆ। ਪਾ ਕੇ ਲਿਖ ਚੀਜ਼ ਪਾ।
ਕੀ ਬਾਵਾਂ?
ਆ ਚੱਲਣ ਦੇ ਇੱਥੇ ਹੀ ਬਸ ਭਾਈ, ਚੱਲ ਆਪਾਂ ਦੱਸੀ ਜਾਵਾਂਗੇ ਬੰਦੇ ਨੂੰ ਕੀ ਕੀ ਪਾਇਆ।
ਇਹ ਆ ਖੋਪਿਆਂ ਦਾ ਉਹਦੇ ਬਾਅਦ ਲੱਗਦਾ।
ਮਗਜ।
ਮਗਜ ਨੇ ਸੁੱਕ ਚਿੱਟੇ ਆ ਵੀ ਪਾ ਦੇ।
ਆ ਵੀ ਪਾ ਵਿੱਚ
ਹਾਂ ਹਾਂ, ਛੋਟੀ ਆਈਟਮ ਸਾਰੀ ਪਾ ਦੇ।
ਲਫਾਫੇ ਦਾ ਤੇ ਰੱਖਣਾ ਪਾਵਾਂ।
ਇਹ ਯਾਦ ਕਰੂਗਾ ਵੀ ਇਹ ਲਿਫਾਫੇ 'ਚ ਮੈਂ ਸਮਾਨ ਤਿਆਰ ਕੀਤਾ ਤੇ ਬਣਾਇਆ।
ਇਹਨਾਂ ਨੂੰ ਦੇਖ ਕੇ ਖਾ ਲਿਆ ਕਰਾਂਗੇ।
ਅੰਜੀਰ ਨੂੰ 2 ਮਹੀਨੇ ਪਹਿਲਾਂ ਲਿਆ ਕੇ ਲੈ ਗਿਆ ਸੀ, ਹੁਣ ਕਦੋਂ ਹੋਈ ਆ। ਆਪ ਚੀਜ਼ਾਂ ਪਹਿਲਾਂ ਪਈਆਂ ਸੀਗੀਆਂ, ਤਾਂ ਹੀ ਉਹਨਾਂ ਦਾ ਫਾਹ ਬਣਨਾ ਵੀ ਇਹਨੂੰ।
ਇਹ ਕਾਜੂ ਕੁਜੂ ਪਤਾ ਨਹੀਂ ਕਿੱਥੇ ਚਲੇ ਗਏ।
ਕਾਜੂ ਲੈ ਗਿਆ ਜੀ ਆਪਾਂ
ਨਹੀਂ, ਆਹ ਹਰੇ ਹਰੇ ਐ ਕਿੱਥੇ ਗਏ? ਹਰੇ ਉਹਨੇ ਪਾਏ ਨਹੀਂ ਉਹ।
ਪਾਏ ਆ ਕਦ ਨਹੀਂ ਮੈਂ ਆ ਦੇ ਪਏ ਪੰਪਕਿਨ ਸੀਡ, ਮੈਂ ਹੱਦ ਹੋ ਗਈ, ਸਾਰੇ ਲੈ ਕੇ ਆਇਆ ਜੀ,
ਆਹ ਹਰੇ ਹੈਗੇ ਇਹਦੇ ਨਾਲ
ਖਾ ਗਿਆ।
ਲੋਕ ਰਬੜਾਂ ਦੇ ਖੋਲਦੇ ਆ, ਕੋਈ ਭੈਣ ਚਲਾ ਦੇ ਕੰਮ ਕੋਈ।
ਵੀਡੀਓ ਚ ਇਹ ਵੀ ਕਹਿੰਦੇ ਜਿਹੜੇ ਮਗਜ ਵੀਰੇ, ਮਗਜ ਦੋ ਆਈਟਮਾਂ ਅਸੀਂ ਜ਼ਰੂਰ ਨਹੀਂ ਲੈ ਕੇ ਆਏ ਹੈਗੇ, ਲੈ ਕੇ ਇੱਕ ਆਈਟਮ ਆਉਂਦੀ ਆ, ਉਹ ਇੱਕ ਆਈਟਮ ਮਗਰਲੇ ਸਾਲ ਪਿਛਲੇ ਸਾਲ ਦੀ ਪਈ ਆ, ਉਹ ਹੁਣ ਚਲਾਉਣੀ ਆ ਉਹਦੇ ਵਿੱਚ ਇਹਦੇ।
ਹੁਣ ਇਹਨੂੰ ਕੀ ਆ,
ਇਹਨੂੰ ਪਾ ਕੇ ਟੱਕਰ ਲਾ ਕੇ ਚਲਾ ਦੇ ਬਸ,
ਈ ਈ ਈ ਈ।
ਦੇ ਦੇ ਕਿਹੜੇ ਜੇ।
ਫੁੱਲ ਤੇ ਫਿਰ ਮੀਡੀਅਮ ਰੱਖਾਂ।
ਨਾ ਨਾ, ਪਹਿਲਾਂ ਗੇਅਰ ਪਾ।
ਮੈਂ ਕਹਿੰਦਾ ਭਾਂਡਾ ਆਪਣੇ ਛੋਟੇ ਬੈਠਦੇ ਚੀਜ਼ ਆਪਾਂ ਨੂੰ ਬੜੀ ਉਹ ਦੇਖਾ ਦੁਗਾ ਚਾਹੀਦਾ।
ਚਮਚਾ ਵੀ ਲੈ ਕੇ ਦਵਾਂ।
ਨਾ ਬਹੁਤ ਲੋੜ ਨਹੀਂ।
ਚੱਕ ਅਗਲੀ ਆਈਟਮ।
ਹੁਣ ਕੀ ਰੱਖ ਸੀਡ ਦਾ
ਹੁਣ ਤੂੰ ਪਾ ਦੇ, ਆਹ ਪਾ ਦੇ, ਆਹ ਪਾ ਦੇ ਸਾਰੀ ਇਕੱਠੀ। ਆਹ ਦੋ ਅਲਸੀ ਪਾ ਦੇ ਆ ਵਿੱਚ ਇਹਦੇ,
ਆ ਗਈ।
ਅਲਸੀ ਆ।
ਇਹ ਨਾਲੇ ਕਹਿੰਦਾ ਭਿਉਂ ਕੇ ਖਾਈ ਜਾਓ।
ਉਹ ਚੀਆ ਸੀਡ ਦੇ ਨਾਲ ਅਲਸੀ ਕਿੱਥੇ ਆ ਪਰ? ਅਲਸੀ ਆ ਪਈਆਂ, ਆਹ ਚੀਆ ਸੀਡ ਨੇ। ਅਲਸੀ ਪਾ ਦੇ ਤੇ ਆਹ ਪਾ ਦੇ ਪੰਪਕਿਨ ਸੀਡਸ। ਮੁੰਡੇ ਠੀਕ ਨੇ, ਤੂੰ ਦੱਸ ਕਿਵੇਂ ਆ? ਮੁੰਡਿਆਂ ਤੈਨੂੰ ਦਿਖਦਾ ਨਹੀਂ ਕਿੱਧਰ ਸਮਾਨ ਰਲਦਾ, ਤੂੰ ਇੱਥੇ ਬੈਠਾ ਵੀ ਨਾਲ ਲੈਪਟਾਪ ਤੇ ਗੱਲਾਂ ਕਰੀ ਨਾ ਵੀਡੀਓ ਕਾਲ ਤੇ।
ਹੈ ਗਿਆ ਨਾ, ਆਹ ਤਾਂ ਇਹਦੇ ਨਾਲੇ ਭਰ ਗਿਆ।
ਹਾਂ,
ਇਕੱਲਾ ਹੀ ਚਲਾਓ।
ਕੱਲੇ ਹੀ ਚਲਾ ਦੇ ਚੱਲ।
ਆਹ ਪਾ ਦਿੰਦਾ
ਨਾ ਖਸ ਖਸ ਪਾ ਥੋੜੀ ਨਾਲ
ਨਹੀਂ, ਰਹਿਣ ਦੇ,
ਖਾਸ ਖਾਸ ਲਈ।
ਖਸਕ ਤਾਂ ਪਹਿਲੇ ਹੀ ਬਹੁਤ ਆ।
ਉਹ ਤਾਂ ਇਹਦੇ ਨਾਲ ਭਰ ਗਿਆ ਜੋ
ਜਦੋਂ ਦੇ ਵਿੱਚ ਬੜੀ ਕਰ
ਉਹ ਉੱਤੇ ਤੱਕ ਭਰ ਗਿਆ ਉਹਨੇ, ਫੁੱਲ ਗਿਆ।
ਹੋ ਗਿਆ।
ਦੇਖ ਲੈ ਕਿੰਨੀ ਆ।
ਆਹ ਪਾ ਦਿੰਦਾ ਅੱਧੇ ਆਹ ਜਿਹੜੇ ਲੈਦਾ ਨੇ ਇਹਦੇ ਨਾਲ ਮਿਕਸ ਕਰ
ਕਰ ਲਾ ਚੱਲ, ਥੋੜੀ ਥੋੜੀ ਚੀਜ਼ਾਂ ਕਰਕੇ ਕਰ ਲਾ। ਆਹ ਦੇਖ ਕਿੰਨੇ ਭਾਈ, ਕਿੰਨੇ ਕੁ ਦੇਰ ਵਿੱਚ ਮੈਂ ਜਰਾ ਵੀ ਆਪਣੇ ਕੋਲ ਭਾਂਡੇ ਘਟ ਜਾਣੇ, ਤੂੰ ਬੜੀ ਕੜਾਈ ਕੜੂਹੀ ਦੇਖ। ਭੱਠੀ ਚਾੜਤੀ ਉਧਰ,
ਸਾਰੇ
ਉਹ ਨਹੀਂ ਕਰਨਾ।
ਭੰਨਣੇ ਨਹੀਂ।
ਭੱਠੀ ਤੋਂ ਗੈਸ ਤੇ ਭੁੰਨ ਲੈਣੇ ਨੇ ਕੋਈ ਨਹੀਂ। ਉਹ ਫਸਿਆ ਨਹੀਂ ਸੀ।
ਇਹ ਤਾਂ ਦੂਜੇ ਗੇਅਰ ਚ ਮਾਰਦਾ।
ਸੁਜਾਤਾ ਹੁਣ ਕੰਮ ਆਈ ਆ। ਸੁਜਾਤਾ ਨੂੰ ਕਈ ਮਹੀਨੇ ਹੋ ਗਏ ਆਈ ਨੂੰ। ਕਹਿੰਦਾ ਮੈਨੂੰ ਲਿਆ ਕੇ ਦੇ, ਮੈਂ ਹੁਣੇ, ਮੈਂ ਤਾਂ ਪ੍ਰੋ ਕਰਨਾ, ਕਹਿੰਦਾ ਬਨਾਨਾ ਸ਼ੇਕ ਪੀਆ ਕਰਨੇ ਆ।
ਹੋ ਗਿਆ।
ਬਣ ਗਏ।
ਆ ਤੂੰ ਦੇਖ ਲੈ, ਹੱਥ ਲਾ ਕੇ ਤੈਨੂੰ ਪਤਾ ਲੈਣਾ।
ਨਹੀਂ ਦੇਖਣਾ ਇਹ ਚੈੱਕ ਕਰ ਲੈ ਗਈ ਢੇਰੀ ਕੰਤ ਬਣ
ਨਾ ਠੀਕ।
ਛੱਡਦੀ ਨਹੀਂ ਨਵੀਂ ਐ ਤਾਂ ਆਈਟਮ। ਬਸ ਇਹਦਾ ਕੰਮ ਮਾਰਨਾ ਜਾ ਕੇ ਖਜੂਰਾਂ ਤੇ, ਖਜੂਰਾਂ ਦੇ ਕੰਮ ਮਾਰਨਾ ਇਹਦਾ ਜਾ ਕੇ।
ਇਹਨਾਂ ਨੇ
ਇਹਨੇ ਫਿਰ ਉਹਦੇ ਵਿੱਚੇ ਲਪਟੇ ਜਾਣੇ ਨੇ, ਉਹ ਕੱਢ ਕੇ ਉਹਨੂੰ ਟਾਈਮ ਲੱਗਣਾ ਥੋੜਾ ਜਿਹਾ।
ਖਜੂਰ ਜਾਇਆ ਕਰਾਂਗੇ, ਹੱਡੀ ਉਹ ਕੱਢ ਕੇ, ਹੱਡੀ ਕੱਢ ਕੇ ਸਵਾਦ ਸਵਾਦ ਪਾਵਾਂਗੇ।
ਉਹ
ਕੱਲ ਤਾਂ ਬਸ ਬਜਟ ਆਫ ਆਫ ਬਾਹਰ ਹੋ ਜਾਂਦਾ ਨਾ।
ਕੰਮ ਨਹੀਂ ਚੱਲਿਆ ਫਿਰ
ਹਾਂ, ਬੰਦਾ ਆਇਆ ਕੋਈ ਸਮਾਨ ਤਾਂ ਕਿੰਨਾ ਲਿਆਂਦਾ ਤਾਂ ਅੱਧਾ ਪਿੰਡ ਭਗਤਾ ਦਾ ਵਿਆਹ ਦਾ ਰਿਸ਼ਤੇਦਾਰਾਂ ਦੇ ਉੱਤੇ, ਪਹਿਲੇ ਤਾਂ ਆਪੇ ਸਮਾਨ ਆਪਾਂ ਨੂੰ ਭੱਜ ਭੱਜ ਦੇਣਾ।
ਨਾ ਕੋਲ ਮਿਲ ਜੇ ਗਿਆ ਆਪਣੇ ਨਾਲ ਬੰਦਾ ਉਹ। ਹਾਂ,
ਤਾਂ ਹੀ ਮੈਨੂੰ ਪੁੱਛਿਆ ਸੀ ਮੈਂ ਵੀ ਸਾਨੂੰ ਇੰਨੀ ਕੁ ਚੀਜ਼ਾਂ ਪਤਾ, ਤੂੰ ਦੱਸ ਦੇ ਬਾਕੀ ਕਿਹੜੀ ਚੀਜ਼ ਪਾਈ ਹੈ। ਕੇਸਰ ਇਹਨਾਂ ਲਈ ਫਿਰਦਾ ਸੀ ਉਹ।
ਦੇਖ ਕੇ ਖੁਸ਼ ਹੋ ਜਾਂਦਾ ਵਾ ਵੀ ਆ ਗਏ।
ਕੇਸਰ
ਨਹੀਂ, ਉਹ ਗੱਲ ਪਤਾ ਕੀ ਆ, ਉਹ ਬੰਦਾ ਰਹਿੰਦਾ, ਉਹਨੂੰ ਪਤਾ ਸਾਰਾ ਕੁਝ।
ਕੇਸਰ ਇਹਨਾਂ ਸੀਗਾ ਉਹਦੇ ਕੋਲ ਐਵੇਂ।
ਹੁਣ ਆਪਾਂ ਤਾਂ ਜਿੰਨੇ ਆਈਟਮਾਂ ਗਿਣ ਕੇ ਤੁਸੀਂ ਉਸ ਹਿਸਾਬ ਨਾਲ ਪੈਸੇ ਕਿਹਾ ਸੀਗਾ।
ਹਾਂ,
ਹੁਣ ਉੱਥੇ ਆ ਕੇ ਰੁਪਈਏ ਇੰਨੇ ਬਣ ਗਏ ਹੁਣ ਆਈਟਮਾਂ
ਜਾਣੀ 1000 ਰੁਪਏ ਘੱਟ ਗਿਆ ਆਪਣਾ।
ਆ ਨਹੀਂ ਇੱਕ ਆ ਦੇਖ, ਮੈਂ ਆ ਨਹੀਂ ਐਡ ਕਰੀ ਸੀ।
ਮੈਂ ਕਹਿੰਦਾ ਉਹ
ਇਹ 300 ਦਾ ਕੋਈ ਰਹੀ ਹੈ ਮਖਾਣੇ। ਹਾਂ
ਥੋੜਾ ਜਿਹਾ
1000 ਰੁਪਏ ਨਹੀਂ ਘੱਟ ਗਿਆ ਆਪਣਾ, 700 ਰੁਪਏ ਦੇ ਫੁੱਲੀਆਂ ਹੀ ਆ, 250 ਰੁਪਏ ਦਾ ਉਹ
ਹਾਂ, 250 ਦਾ ਕੇਸਰ ਸੀਗਾ। ਹਾਂ, 1000 ਰੁਪਏ ਹੋਰ ਪੈ ਜਾਂਦਾ ਫਿਰ ਕੰਮ ਬਸ
ਲਿਆਉਣੇ ਆ ਵੀ ਤਾਂ ਬੀਬੀ ਨੂੰ ਕਹਿਣਾ ਵੀ ਲੈ
ਕੇਸਰ ਦੇ ਵਿੱਚ ਨਾ ਕਰਕੇ
ਹੈ। ਕੇਸਰ ਵਿੱਚੋਂ ਨੂੰ ਪੱਤੀ ਤਾਂ ਵਿੱਚੋਂ ਕਰ ਦੇਣੇ ਤੇ ਘੁਲ ਜਾਣਾ ਸੀ।
ਤਿੰਨ ਚਾਰ ਕੇ ਅੱਜ ਬੰਦਾ ਕੜਾ ਹੋ ਜੂ।
ਟੰਗ ਦੇ ਹਰੇਕ ਦਾ ਅਲੱਗ ਅਲੱਗ। ਸੌਂਫ, ਅਲਸੀ ਹੋ ਗਈ, ਮਗਜ ਹੋ ਗਏ, ਖਸ ਖਸ ਹੋ ਗਏ।
ਸੌਂਫ ਹੋ ਗਈ, ਖਸਖਸ ਹੋ ਗਈ।
ਚਲੋ, ਪੰਪਕਿਨ ਸੀਡ ਪਾਈ ਵਾਲੇ ਵਿੱਚ
ਹੋਰ ਵੀ ਉੱਚੇ ਵਾਲਾ
ਇੱਕ ਆਪਾਂ ਥੋੜਾ ਸਟੈਂਡ ਲੈ ਕੇ ਆਣਾ ਵੀਰੇ, ਵੀ ਇਹਨੂੰ ਫੋਨ ਉਹ ਜਿਹਾ ਫਸਾ ਕੇ ਰੱਖਦਾ ਬੰਦਾ, ਆਪਣਾ ਆਰਾਮ ਨਾਲ ਉਹ ਕਰੀ ਜਾਵੇ ਹਨਾ।
ਪਤਾ। ਹਾਂ ਹਾਂ,
ਹੁਣ ਹੱਥ 'ਚ ਇੰਨਾ ਚਿਰ ਬੰਦਾ ਕਿੰਨਾ ਕੁ ਚਿਰ ਫੜ ਕੇ ਰੱਖੀ ਜਾਵੇ।
ਸਹੀ ਗੱਲ ਆ। ਫਿਰ ਮੋਟਰਸਾਈਕਲ ਦਾ ਬਾਹਲਾ ਹੀ ਔਖਾ ਸੀਗਾ ਵੀਡੀਓ, ਕਿਉਂਕਿ ਇਹਦਾ ਇੱਧਰੋਂ ਫੜਦੇ ਆ, ਇਹਨੂੰ ਮੈਂ ਘੁਮਾਉਂਦਾ ਸੀ ਤੇ ਦੂਜੇ ਬੰਨੇ ਪੁੱਠੀ ਜਾਂਦੀ ਸੀ, ਫਿਰ ਉਹ ਰੇਟ ਕਰਨੀ ਪੈਂਦੀ ਕਿਉਂਕਿ ਰੇਸ ਇੱਧਰ ਲੱਤ ਹੁੰਦੀ ਆ।
ਹਾਂ ਹਾਂ ਹਾਂ।
ਉਦੋਂ ਬਹੁਤ ਔਖਾ ਲੱਗਿਆ। ਇੱਕ ਨਾਲ ਬੰਦਾ ਤੂੰ ਮੇਰੇ ਸੁੱਖ ਨਾਲ ਵਧੀਆ ਬਿਠਾ ਸੀਗਾ ਉਹ ਤਾਂ ਇੰਨਾ ਕੁ ਜਿੱਲਾ ਸੀ ਨਾ, ਪੁੱਛ ਨਾ ਤੂੰ, ਇੰਨਾ ਕੁ ਜਿੱਲਾ ਸੀ। ਮੈਂ ਸਹੀ ਗੱਲ ਆ, ਮੈਂ ਕੁੱਟ ਉੱਥੇ ਮੈਂ ਜਦ ਦੁਬਾਰਾ ਰਿਸ਼ੀਕੇਸ਼ ਮੁੜਿਆ, ਇਹ ਤੋਂ ਪੁੱਛ ਲਾ ਬਾਈ, ਇਹ ਤਾਂ ਮੋਟਰਸਾਈਕਲ ਕੱਢ ਕੇ ਲੈ ਗਏ ਵੀ ਤੂੰ ਮੈਨੂੰ ਹੱਥ ਮਾਰ, ਮੈਨੂੰ ਕੀ ਪਤਾ ਨਾ, ਮੈਂ ਤਾਂ ਉਹਨਾਂ ਦਾ ਆਪਣਾ ਕੱਢਣਾ, ਉਹਦੇ ਪੱਟੂ ਤੋਂ ਇਸ਼ਾਰਾ ਵੀ ਨਹੀਂ ਕਰ ਹੁੰਦਾ ਸੀਗਾ। ਮੈਂ ਜਦੋਂ ਡਾਕਟਰ ਫੋਨ ਤੇ ਗੱਲ ਕਰਿਓ, ਮੈਂ ਜਾਂਦੀ ਆ ਰੇਲਾ ਬਣਾਇਆ ਉਹਦਾ ਕੁਛ ਉੱਥੇ ਗੁਰਦੁਆਰੇ ਖੜ ਗਏ।
ਫੋਨ ਤੇ ਗੱਲ ਕਰਦਾ ਜਾਂਦਾ ਸੀਗਾ ਕਮਰੇ 'ਚ ਆ ਕੇ ਰਿਸ਼ੀਕੇਸ਼।
ਮੈਂ ਕਹਿੰਦਾ ਤੂੰ ਪੁੱਛਣਾ, ਮੈਂ ਤੂੰ ਜਮਾਂ ਹੀ ਅਕਲੇ ਨਹੀਂ ਹੈਗੀ ਤੈਨੂੰ, ਮੈਂ ਗੱਡੀ ਵਾਲੇ ਠੋਕ ਦੇਣਾ ਜਾਨੂੰ ਯਾਰ, ਵੀ ਤੂੰ ਹੱਥ ਮਾਰਦੇ ਗੱਡੀ ਆਉਂਦੀ ਮੂਹਰੋਂ।
ਹਾਂ, ਪੱਕੀ ਆ ਥੋੜੀ।
ਇੱਕ ਹੁੰਦੀ ਹੈ ਤੇ ਦੂਜੀ ਤਾਂ ਭੁੰਨੀ ਹੁੰਦੀ ਹੈ ਨਾ ਮੂੰਗਫਲੀ।
ਮੂੰਗਫਲੀ ਫਿਰ ਅੱਗ 'ਚ ਨਹੀਂ ਉਹ ਕਰਦੇ ਰੇਤੇ 'ਚ।
ਇਹ ਦੇਖੀ ਤੇਲ ਜਿਹਾ ਲੈ ਜਾਣਾ, ਬਾਕੀ ਆਲਿਵ ਆਇਲ ਪਾ ਕੇ ਇਹਦਾ ਪੀਨਟ ਬਟਰ ਇਹਦਾ ਬਣਾਉਂਦਾ ਸੀ ਪਹਿਲਾਂ ਮੈਂ। ਆਹ ਦੇਖ ਛੋਲੇ ਐ ਰੋਸਟਡ ਛੋਲੇ ਬਈ, ਚਨੇ ਚਨੇ ਮੱਕੀ, ਇਹਦਾ ਜਮਾਂ ਹੀ ਹੁਣ ਬਣਾ ਸੀ, ਮੱਕੀ ਦਾ ਆਟਾ ਹੀ ਲੱਗਦਾ ਪਾਏ ਜਾ ਰਿਹਾ ਸੀ। ਕਹਿੰਦੇ ਨਿਕਲਿਆ ਘੱਟ ਇੱਧਰੋਂ, ਪਹਿਲੀ ਜੀ ਹੋਈ ਉਹ ਕਿਹੜੀ ਘੱਟ ਨਿਕਲੀ, ਨਹੀਂ ਸਾਡੀ ਜੀ ਫੁੱਲ ਵੀ ਨਿਕਲੀ ਆ। ਇੱਧਰ ਵਾਇਆ ਹੁਣ ਬਣਾ ਦੇ ਜੂਸ ਇਹਦਾ, ਪਾ ਦੇ ਪਾ ਦੇ ਪਾ ਦੇ।
ਦੇਖ ਲਿਆ ਪਹਿਲਾਂ।
ਪਾਣੀ ਪਾਣੀ ਲਾ ਲੈ ਇੱਕ।
ਕੁਛ ਨਹੀਂ ਹੁੰਦਾ ਇਹਦਾ, ਬਣੂਗਾ ਸਹੀ ਉਹ।
ਲੱਡੂ ਉਰੀ ਵੱਟ ਦਿੰਦੇ ਨੇ ਪਹਿਲੇ, ਲੱਡੂ ਉਰੀ ਵੱਟ ਦਿੰਦੇ ਆ। ਯਾਹੋ।
ਲਾ ਕੱਢਦਾ ਚੱਕਦਾ
ਕਰਨਾ ਰਹਿਣਾ ਕੰਮ ਇਹ ਚ। ਹਾਂ, ਸਹੀ ਜਾਣਾ ਆ।
ਕਰੂਗਾ, ਜਾ ਰਿਹਾ ਥੱਲੇ ਨੂੰ, ਉਹ ਦੇਖੋ।
ਟਾਈਮ ਲੱਗੂਗਾ ਥੋੜਾ ਜਿਹਾ।
ਹਾਂ, ਜਾਂ ਪਾਣੀ ਭਰਨਾ ਪੈਣਾ।
ਜਿਹੜੀ ਚੀਜ਼ ਆ, ਜਿਹੜੀ ਚੀਜ਼ ਦੀ ਜਾਂਦੀ ਉਹਨੇ ਕਰਾਉਣੀ ਆ ਉਹਨਾਂ ਨੇ।
ਜਿੰਨਾ ਭਰ ਤੇ ਉਹਨਾਂ ਵਜਨ ਵੱਧਦਾ ਉਹ ਬੱਚੂ ਆਈ ਜਾਣੀ ਹੈ। ਪੁੱਠਾ ਕਰਦੇ, ਬੰਦ ਕਰਕੇ ਚਲਾ ਕੇ ਤਾਂ ਹੀ ਉਹ।
ਨਹੀਂ ਅੜੀਆ, ਇਹ ਗੱਲ ਨਹੀਂ ਬਣਦੀ, ਦੂਜਾ ਠੀਕ ਆ।
ਉਹ ਚੀਜ਼ ਆ ਦੂਏ ਲੋਟ ਆ ਇਹ ਚਾਚਾ।
ਉਹ ਦੂਏ ਕਿੱਥੇ ਆ ਬਲੇਡ
ਕੀ?
ਆਹ ਦੇਖੋ ਉੱਪਰ
ਉਹਦੇ?
ਉਹ ਦੇ, ਉਹਦਾ ਬਹੁਤ ਫਰਕ ਆ। ਇਹ ਚ ਇਕੱਲਾ ਹੋਵਾ, ਆਹ ਦੇਖ ਥੱਲੇ ਨਾਲ ਖਹਿਮਾ ਉਹ। ਜਿਹੜੀ ਚੀਜ਼ ਇਹਨੇ ਬਣਾਉਣੀ ਇਹਨੇ ਬਣਾਉਣੀ ਆ।
ਕੋਈ ਏਡਾ ਖਾਸ ਫਰਕ ਤਾਂ ਪੈਣਾ ਨਹੀਂਗਾ, ਤੈਂ ਪਾਈ ਘੱਟ ਨੇ
ਉਹ ਨਹੀਂ,
ਯਾਰ, ਜਮਾ ਤਾਂ ਮਾੜਾ ਮੋਟਾ ਹੀ ਆ ਹਲਾਏ ਤੇ
ਆਹ ਦੇਖ ਸਾਈਡਾਂ ਤੇ ਲੱਗ ਗਿਆ।
ਥੱਲੇ ਪਿਆ
ਹੋ ਜਾਣੇ ਸੀਗੇ ਹਲਾਏ ਤੇ। ਉਹ ਤਾਂ ਕੋਈ ਏਡਾ ਖਾਸ ਫਰਕ ਤਾਂ
ਇਹ ਜਾ ਚੀਜ਼ ਕਰਨੀ ਲੋੜ ਨਹੀਂ ਪੈਂਦੀ, ਦੇਖੀ ਜੇ ਪੱਕਾ ਗੇੜੇ ਹੀ ਜਾਣਾ।
ਇੱਕ ਗੇੜਾ ਦੇ ਆ। ਇਹ ਤਾਂ ਲੜਾਉਣ ਵਾਸਤੇ ਆ ਜੁਗਾੜ ਦਾ
ਉਹ ਮਸਾਲੇ ਵਾਲਾ ਹੀ ਆ ਮਾਂ ਜਗਾੜ ਜਾਂ ਮਸਾਲੇ ਵਾਲਾ ਹੀ ਆ।
ਹੈ। ਹਾਂ,
ਆ ਲੈ, ਜਿਵੇਂ ਇੱਧਰ ਕੰਮ ਚੱਕਦੇ ਆ।
ਸਾਫ ਤੇ ਨੇ।
ਉਹ ਸਾਹਿਬ ਤੇ ਮੈਂ ਗੇੜਾ ਘੱਟ ਦਵਾ ਕੇ ਉਹ ਕਰਾਇਆ ਆ। ਇੱਕ ਮਿੰਟ ਚੱਲਦਾ ਏ।
ਬਦਾਮਾਂ ਦਾ ਤਾਂ ਜਮੀ ਕੰਮ ਚੱਕਦਾ ਉਹੀ।
ਉਹ ਸੁੱਕੇ ਨੇ, ਉਹ ਹਾਰਡ ਸੀਗੇ। ਉਹ ਦੰਦਾਂ ਨਾਲ ਪਤਾ ਕਿਵੇਂ ਚੱਬੇ ਗਏ ਨੇ।
ਮੈਂ ਤਾਂ ਕੋਈ ਕਹਿੰਦਾ ਵੀ ਇਹ ਗਿਆ ਯਾਰ, ਅਗਲਾ ਵੀ ਨਾ ਕਿੱਥੇ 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 ਐਸਾ ਸਵਾਲ ਕਹਾਂ ਕਿੱਥੇ ਸਵਾਦ ਦੀ, ਕੋਈ ਸਵਾਦ ਨਹੀਂ ਤੇਰੇ ਚ, ਦੰਦਾਂ ਚ ਮਰ ਗਿਆ ਜਾ ਕੇ ਤੂੰ ਜ਼ੀਰੋ ਡਾਈਟ।
ਇਹ ਕਰਮ ਤਾਂ ਪੂਰਾ ਨਹੀਂ।
ਟੋਟਲ ਸਮਾਨ ਸਾਡਾ 3100 ਰੁਪਏ ਦਾ ਆਇਆ ਤੇ 15 ਆਈਟਮਾਂ ਸੀ ਇਹਦੇ ਵਿੱਚ, ਤੇ ਕੱਲੀ ਕੱਲੀ ਆਈਟਮ ਤੁਹਾਨੂੰ ਦੱਸੂਗਾ ਬਾਅਦ ਵਿੱਚ, ਡਿਟੇਲ ਦਿੰਦਾ ਪੂਰੀ ਹਰ ਇੱਕ ਚੀਜ਼ ਕਿੰਨੀ ਕੀ ਪਾਈ ਆ। ਪਹਿਲਾਂ ਇੱਕ ਵਾਰ ਬਣਾ ਲਈਏ ਸਾਰਾ ਸਿਸਟਮ, ਫਿਰ ਦੱਸਦਾ। ਇਹ ਪਾਈ ਆ ਅੰਜੀਰ, ਤੇ ਬਸ ਅੰਜੀਰ ਤੇ ਖਜੂਰਾਂ ਲਾਸਟ ਵਿੱਚ ਕਰੀਆਂ ਨੇ ਸੀ ਮਿਕਸ, ਤੇ ਬਾਕੀ ਸਮਾਨ ਅਸੀਂ ਪਹਿਲਾਂ ਸਾਰਾ ਪਾ ਲਿਆ ਸੀਗਾ। ਇਸ ਤੋਂ ਬਾਅਦ ਇਹਨੂੰ ਲਵਾਉਣਾ ਸੇਕ।
ਲਓ ਮਿੱਤਰੋ, ਆ ਗਈ ਸੀ ਦੇਗਾ, ਚੱਕ ਕੇ ਰੱਖ ਲਿਆ ਗੈਸ ਤੇ ਅੜੀਆ 0.5। ਕੈਦਰੀ ਵਾਜਾ ਕੈਦ ਬੋਲਦਾ।
ਹੈ। 7 ਮਿੰਟ।